ਦਿਲ ਐਂ ਵੀ ਕਰਦਾ, ਪਰ ਇਉਂ ਆ, ਆਪਾਂ ਕਈ ਸਾਲਾਂ ਤੋਂ ਪਿੱਛੋਂ ਰਿਜ਼ਲਟ ਦੇਖੇ ਨੇ ਇਹ ਚੀਜ਼ਾਂ ਦੇ। ਤੇ ਜਿਹੜੀ ਕਣਕ 10 ਤਰੀਕ ਤੋਂ 20 ਦੇ ਵਿੱਚ ਵਿੱਚ, ਜਾਣੀ ਇੱਕ ਕਿਆਰਾ ਰਹਿ ਗਿਆ ਮੋਟਰ ਕੋਲੇ, ਤੇ ਜਨਰੇਟਰ ਅੱਜ ਫੇਰ ਚਲਾਵਾਂਗੇ। ਉਹ ਸਾਹਮਣੇ ਪੈਪ ਵਿਛਿਆ ਹੋਇਆ ਪਿਆ, ਕੱਲ੍ਹ ਵੀ ਚੱਲਦਾ ਸੀ ਉੱਥੇ। ਤੇ ਇੱਧਰ ਕਣਕ ਨਾਲ ਦੇ ਖੇਤ 'ਚ ਆਪਣੇ ਕਣਕ ਬੀਜ ਰਹੇ ਨੇ, ਤੇ ਇੱਧਰ ਭਾਈ ਕਣਕ ਜੰਮ ਆਈ। ਕੱਲ੍ਹ 7.5 ਘੰਟੇ ਚੱਲਿਆ ਟਰੈਕਟਰ। ਅੱਜ ਚੈੱਕ ਕਰਦੇ ਆਂ ਵੀ ਕੀ ਐਵਰੇਜ ਦਿੱਤੀ। ਆ ਵੀ ਸੱਜਣੋ ਚਲਾਤਾ, ਅੱਜ ਚਲਾਇਆ ਇੱਧਰ ਨੂੰ। ਦੋ ਮੋਟਰਾਂ ਦੇ ਪਾਣੀ ਦਾ ਫਰਕ ਤਾਂ ਬਹੁਤ ਪੈਂਦਾ। ਅਜੇ 5 ਮਿੰਟ ਹੋਏ ਨਹੀਂ ਹੋਣੇ। ਬਈ ਕਬੂਤਰਾਂ ਨੂੰ ਪਤਾ ਨਹੀਂ ਕਣਕ ਬੀਜੀ ਦਾ ਕਿੱਥੋਂ ਪਤਾ ਲੱਗ ਜਾਂਦਾ। ਡੰਡੇ ਤੋਂ ਕਣਕ ਬੀਜ ਕੇ 48 ਘੰਟੇ, 72 ਘੰਟੇ ਜਿਹੜੀ ਅੰਦਰ ਅੰਦਰ ਕਰਦੇ ਹੁੰਦੇ ਆ। ਐਤਕੀਂ ਮੇਰੇ ਹਿਸਾਬ ਨਾਲ ਸਾਡਾ ਅੱਧਾ ਪਿੰਡ ਕਰ ਰਿਹਾ। ਹੁਣ ਆਪਣਾ ਥੋੜ੍ਹੇ ਕੁ ਨਾਨਕੇ ਉਹ ਚਲੇ ਗਏ ਸੀ, ਵੈਸੇ ਦੀਂਹਦੇ ਹੋਣੇ ਧੁੰਦਲੇ ਧੁੰਦਲੇ। ਐਸ ਕੁ ਵੇਲੇ ਊਂ ਵੀ ਪੈਗ ਲੱਗ ਜਾਂਦਾ, ਧੁੰਦਲਾ ਦਿਖਣ ਲੱਗ ਜਾਂਦਾ, ਪਹਿਲਾਂ ਹੀ ਧੁੰਦਲੇ ਦਿਖਣ ਲੱਗ ਗਏ ਸਨ ਤਾਂ ਉਹ। ਤੇ ਆਏ ਹੋਏ ਰਿਸ਼ਤੇਦਾਰੀ 'ਚ ਵਿਆਹ, ਤੇ ਇਸ ਕਰਕੇ ਤੁਹਾਨੂੰ ਬਾਹਰ ਨਿਕਲ ਕੇ ਦਿਖਾਉਂਦੇ ਆ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਕੰਮ ਜੀ ਰੌਣੀ ਰੌਣੀ ਹੋਇਆ ਪਿਆ, ਦਿਲ ਐਂ ਵੀ ਕਰਦਾ, ਪਰ ਇਉਂ ਆ, ਆਪਾਂ ਕਈ ਸਾਲਾਂ ਤੋਂ ਪਿੱਛੋਂ ਰਿਜ਼ਲਟ ਦੇਖੇ ਨੇ ਇਹ ਚੀਜ਼ਾਂ ਦੇ। ਤੇ ਜਿਹੜੀ ਕਣਕ 10 ਤਰੀਕ ਤੋਂ 20 ਦੇ ਵਿੱਚ ਵਿੱਚ, ਜਾਣੀ 15, 16, 17, 14, 13 ਇੱਥੇ ਕੁ ਬੀਜਦੇ ਆ ਨਵੰਬਰ 'ਚ, ਉਹਦਾ ਝਾੜ ਵੀ ਸੋਹਣਾ ਹੁੰਦਾ, ਬਾਹਲੀ ਅਗੇਤੀ ਦਾ ਵੀ ਉਹਦਾ ਵੀ ਉੱਥੇ ਕੁ ਹੁੰਦਾ। ਤੇ ਆਪਾਂ ਹਜੇ ਕਰਦੇ ਆ ਰੌਣੀ ਮਿੱਤਰੋ। ਹਜੇ ਮੰਨ ਕੇ ਚੱਲੋ ਆਹ ਸਿਰੇ ਵਾਲਾ ਕਿਆਰਾ ਚੌਲਾਂ ਵੇਲੇ ਛੱਡਤਾ ਸੀ, ਹੁਣ ਦੁਬਾਰਾ ਫੇਰ ਇਹਨੂੰ ਰੌਣੀ ਕਰਦੇ ਆ, ਬੀਜਾਂਗੇ। ਦੋ ਕਿਆਰੇ ਉਹ ਰਹਿ ਗਏ, ਇੱਕ ਕਿਆਰਾ ਰਹਿ ਗਿਆ ਮੋਟਰ ਕੋਲੇ। ਤੇ ਜਨਰੇਟਰ ਅੱਜ ਫੇਰ ਚਲਾਵਾਂਗੇ। ਉਹ ਸਾਹਮਣੇ ਪੈਪ ਵਿਛਿਆ ਹੋਇਆ ਪਿਆ, ਕੱਲ੍ਹ ਵੀ ਚੱਲਦਾ ਸੀ ਉੱਥੇ। ਤੇ ਇੱਧਰ ਕਣਕ ਨਾਲ ਦੇ ਖੇਤ 'ਚ ਆਪਣੇ ਕਣਕ ਬੀਜ ਰਹੇ ਨੇ, ਤੇ ਇੱਧਰ ਭਾਈ ਕਣਕ ਜੰਮ ਆਈ। ਹੁਣ ਜਾਨੂੰ ਮੰਨ ਲਓ ਆਪਾਂ ਕਣਕ ਬੀਜਣੀ, ਜਾਨੂੰ ਇਹਨਾਂ ਨੇ ਪਾਣੀ ਲਾਉਣ ਲੱਗ ਜਾਣਾ। ਇੱਧਰ ਨੂੰ ਤਾਂ ਸਾਰੀ ਮੰਨ ਕੇ ਚੱਲੋ ਵੀ ਆਹ ਵੀ ਜੰਮ ਆਈ ਕਣਕ, ਇਹ ਤੋਂ ਅੱਗੇ ਜਿਹੜਾ ਉਹ ਖੰਭਾ ਖੜ੍ਹਾ, ਉਹਦੇ ਨਾਲ ਦੇ ਖੇਤ 'ਚ ਵੀ ਦਿਖਣ ਲੱਗੀ ਮਾੜੀ ਮਾੜੀ। ਤੇ ਬਾਕੀ ਆਪਣੇ ਆਲੇ ਦੁਆਲੇ ਬਜਾਂਦ ਚੱਲਦੀ ਆ ਭਾਈ। ਆਹ ਏਰੀਆ ਰਹਿੰਦਾ ਹਜੇ, ਇੱਧਰ ਨੂੰ ਆ ਸਾਰਾ ਹੀ ਰਹਿੰਦਾ, ਇਹਨਾਂ ਨੇ ਵੀ ਰੌਣੀ ਕਰੀ ਹੋਈ ਆ। ਆਪਾਂ ਤਾਂ ਬੀਜਣੀ ਆ ਮੰਨ ਲਓ 15-15 ਦੇ ਗੇੜ ਤੇ, ਬੱਤ ਹੀ ਨਹੀਂ ਆਉਣਾ 15 ਤੱਕ, ਹੌਲੀ ਹੌਲੀ ਬੱਤ ਆਉਣਾ ਇਹਨੇ। 15 ਦਿਨ ਨਾਰਮਲ ਜਿਹੀ ਗੱਲ ਆ। ਤੇ ਬਾਕੀ ਭਾਈ ਕਣਕ ਅਗੇਤੀਆਂ ਪਛੇਤੀਆਂ ਸਾਰਾ ਵਧੀਆ ਹੀ ਵਧੀਆ। ਥੋੜ੍ਹਾ ਜਿਹਾ ਐਂ ਤਾਂ ਦਿਲ ਜਿਹੇ ਨੂੰ ਲੱਗਦਾ ਹੀ ਆ ਵੀ ਯਾਰ ਆਪਾਂ ਲੇਟ ਹੋ ਗਏ, ਪਰ ਬਿਮਾਰ ਹੋਣੇ ਕਾਰਨ ਪਹਿਲਾਂ ਪਾਣੀ ਨਹੀਂ ਲੱਗਿਆ। ਜੇ ਐਂਡ ਵਾਲਾ ਪਾਣੀ ਲਾ ਦਿੰਦੇ ਫਿਰ ਆਹੀ ਦਿਨਾਂ 'ਚ ਬੀਜੀ ਜਾਂਦੀ ਹੁੰਦੀ ਆ। ਵੀ ਆ ਗਏ ਅੱਜ ਟੈਂਕੀ ਭਰਾਉਣ, ਦੇਖਦੇ ਆ ਕਿੰਨਾ ਪੈਂਦਾ ਤੇਲ। ਕੱਲ੍ਹ 7.5 ਘੰਟੇ ਚੱਲਿਆ ਟਰੈਕਟਰ। ਅੱਜ ਚੈੱਕ ਕਰਦੇ ਆ ਵੀ ਕੀ ਐਵਰੇਜ ਦਿੱਤੀ। ਵਾਹ, ਫੁੱਲ ਬਟਾ ਫੁੱਲ ਕਰ ਛੱਡੋ। ਕੀ ਹਾਲ ਆ?
ਫੁੱਲ ਹੀ ਕਰ ਰਹੀ ਆ।
ਚਲੋ ਕਰ ਦਿਓ ਜੀ।
ਇਹ ਲੈਣ ਨੂੰ।
ਥੋੜ੍ਹੀ ਜਿਹੀ ਨਿਊਜ਼ਲ ਤਾਂਹ ਚੱਕ ਲਓ ਫਿਰ।
ਕੋਈ ਨਾ, ਸੌਖਾ ਹੋ ਜੂਗਾ। ਕੱਟ ਕਰ ਗਈ ਪਤਾ।
ਆ ਜਾਓ, ਆ ਜਾਓ, ਆ ਜਾਓ। ਉਹ ਪੈਰ ਉੱਥੇ ਰੱਖੋ, ਆਹ ਪੈਰ ਉਰੇ ਰੱਖੋ, ਇੱਥੇ ਉੱਤੇ। ਐਂ ਸਹੀ ਆਉਂਦਾ ਕੰਮ, ਐਂ ਬਣਦੀ ਆ ਗੱਲ।
ਐਂ ਪੈਂਦਾ।
ਬਿਲਕੁਲ। ਬਿਲਕੁਲ, ਬਿਲਕੁਲ।
ਕੱਟ ਕਰ ਗਈ ਆਪਾਂ।
ਹਾਂ, ਪੇਟੀਐਮ ਕਰਨਾ।
ਮੈਨੇਜਰ ਕਹਿੰਦਾ ਵੀ ਰੌਣਾ ਲਾਉਣ ਵਾਲੀ। ਮੈਨੂੰ ਕਹਿੰਦਾ ਪਿੰਡ ਕਿਹੜਾ? ਮੈਂ ਕਿਹਾ ਵਿਰਕ। ਕਹਿੰਦਾ ਕਿੱਥੇ? ਮੈਂ ਜਗਰਾਵਾਂ। ਹਾਂ। ਕਹਿੰਦਾ ਕੰਪਲੀਟ ਪਾਵਾਂ, ਮੈਂ 25 ਨਾ ਪਾਈਂ, ਪਾਈ ਚੱਲੀਂ ਜਿੰਨਾ ਜਿੰਨਾ ਕਰੂ ਚੱਕਦਾ ਨਹੀਂ।
3000 ਦੇ
ਹਾਂ। ਪਾਈ ਚੱਲ, ਮੈਂ ਕੰਪਲੀਟ।
ਆ ਗਿਆ ਨੇੜੇ ਆ।
ਮੈਂ ਕਿਹਾ ਜੇ ਰਾਹ ਤੇਰੀ ਗੱਡੀ ਖਰਾਬ, ਪਾਵਾਂਗਾ ਕੰਪਲੀਟ? ਮੂੰਹ ਨਹੀਂ ਕਹਿੰਦਾ ਬੜਾ ਔਖਾ ਬੋਲਦਾ। ਮੈਂ ਔਖੇ ਨੂੰ ਔਖਾ, ਸੌਖੇ ਨੂੰ ਸੌਖਾ।
3116 ਭਾਈ। 32, 35 ਲੀਟਰ ਤੇਲ ਪੈ ਗਿਆ। 5 ਕੁ ਦੀ ਔਸਤ ਪਈ ਆ। ਅਰੇ ਸੱਜਣੋ ਚਲਾਤਾ, ਅੱਜ ਚਲਾਇਆ ਇੱਧਰ ਨੂੰ, ਪੈਪ ਦਾ ਏਰੀਆ ਬਦਲਤਾ। ਉਧਰੋਂ ਪਹਿਲੇ ਕਿਆਰੇ ਨੂੰ ਛੱਡਤਾ, ਪਹਿਲੇ ਨੂੰ ਛੱਡਿਆ ਤਾਂ ਬਈ ਦੂਜੇ ਚ ਇੱਧਰ ਨੂੰ ਨਿਮਾਣ ਆ ਥੋੜ੍ਹੀ ਜਿਹੀ, ਵੀ ਪਹਿਲੇ ਦੇ ਵਿੱਚ ਦੀ ਉਹ ਦੂਆ ਕਿਆਰਾ ਭਰ ਦਾਂਗੇ, ਥੋੜ੍ਹਾ ਸੌਖਾ ਹੋ ਜੂ। ਨਹੀਂ ਦੋਨੇ ਵਾਰੀ ਪੈਪ ਚੱਕ ਕੇ ਫਿਰ ਖਾਲੀ ਕਰਕੇ ਘੁਮਾਉਣਾ ਪੈਣਾ ਸੀ। ਜੇ ਪਹਿਲਾਂ ਇੱਧਰਲੇ ਨੂੰ ਭਰਦੇ, ਫਿਰ ਉੱਧਰਲੇ ਨੂੰ ਭਰਦੇ, ਉਹ ਕੰਮ ਗੜਬੜ ਹੋ ਜਾਣਾ ਸੀ। ਇਸ ਕਰਕੇ ਫਿਰ ਸਿਸਟਮ ਐਂ ਕਰਤਾ ਵੀ ਦੋਨੇ ਪਾਸੇ ਨੂੰ ਲੋਟ ਆ ਜਾਵੇ, ਇੱਕੋ ਕਿਆਰੇ ਦੇ ਵਿੱਚ ਦੀ ਦੋਨੇ ਕਿਆਰੇ ਭਰ ਦਾਂਗੇ। ਦੋ ਮੋਟਰਾਂ ਦੇ ਪਾਣੀ ਦਾ ਫਰਕ ਤਾਂ ਬਹੁਤ ਪੈਂਦਾ। ਅਜੇ 5 ਮਿੰਟ ਹੋਏ ਨਹੀਂ ਹੋਣੇ, ਪੂਰੀ ਧੱਕ ਮਾਰਦਾ ਪਾਣੀ। ਉਧਰੋਂ ਪੈਪ 'ਚ ਹੀ ਆਉਂਦਾ ਪਰੇ, ਉਹ ਸਾਹਮਣੇ ਉਧਰੋਂ ਮੋਟਰ ਦਾ ਆਹ ਆਉਂਦਾ ਇਧਰੋਂ, ਜਿੱਥੋਂ ਆਪਾਂ ਜਨਰੇਟਰ ਚਲਾਇਆ ਹੈ। ਦੇਖਦੇ ਹਾਂ ਅੱਜ ਦੋਨਾਂ ਮੋਟਰਾਂ ਦਾ ਕਿੰਨੇ ਟਾਈਮ 'ਚ ਕਿਆਰਾ ਭਰਦਾ। ਪਹਿਲਾਂ ਇਹਨੂੰ ਛੱਡਿਆ ਸੀ ਇੱਧਰਲੇ ਨੂੰ, ਫਿਰ ਮੈਂ ਬੰਦ ਕਰਾਤਾ, ਉਹਨੇ ਦਿਹਾੜੀ ਨੇ ਇੱਧਰ ਲਾਤਾ ਨੱਕਾ ਪਹਿਲਾਂ। ਮੈਂ ਕਿਹਾ ਇੱਧਰੋਂ ਇੱਧਰ ਨੂੰ ਭਰਨਾ ਸੌਖਾ, ਨਾਲੇ ਫਿਰ ਇਉਂ ਹੁੰਦਾ ਕੱਢਣਾ ਵੀ ਪਰੇ ਨੂੰ। ਜਦੋਂ ਰਹਿ ਗਿਆ ਮੰਨ ਲਓ 15-20 ਫੁੱਟ ਥਾਂ, ਪਹਿਲਾਂ ਹੀ ਬੰਦ ਕਰ ਦਾਂਗੇ, ਫਿਰ ਵਿੱਚੋਂ ਭਰੀ ਜਾਂਦਾ ਹੁੰਦਾ। ਕਿਆਰੇ ਡੱਕੇ ਖੜ੍ਹੇ ਆ, ਉਧਰੋਂ ਨਿਮਾਣ ਆ ਪਰੇ ਨੂੰ। ਆਂਢ ਗੁਆਂਢ ਬੀਜੀ ਗਈ ਕਣਕ ਆਪਣੇ। ਬਈ ਕਬੂਤਰਾਂ ਨੂੰ ਪਤਾ ਨਹੀਂ ਕਣਕ ਬੀਜੀ ਦਾ ਕਿੱਥੋਂ ਪਤਾ ਲੱਗ ਜਾਂਦਾ। ਹਜ਼ਾਰਾਂ 'ਚ ਕਬੂਤਰ ਬੈਠਾ ਲੰਬੜਦਾਰ ਵਾਲੇ ਖੇਤ 'ਚ, ਕੱਲ੍ਹ ਬੀਜੀ ਆ ਕਣਕ ਦੇਖੋ। ਹਜੇ ਇੱਧਰੋਂ ਆਪਾਂ ਨੂੰ ਇਹਦੇ ਓਹਲੇ ਆ ਗਿਆ, ਦੀਂਹਦਾ ਨਹੀਂ। ਬਹੁਤ ਕਬੂਤਰ ਬੈਠਾ ਦੇਖੋ, ਭਰਿਆ ਪਿਆ ਖੇਤ। ਇੰਨਾ ਹੀ ਇੱਧਰ ਬੈਠਾ, ਟਾਹਲੀਆਂ ਜਿਹੇ ਦੇ ਓਹਲੇ ਦੀਂਹਦਾ ਨਹੀਂ ਇੱਧਰਲੇ ਪਾਸੇ। ਕਿੰਨਾ ਟਾਈਮ ਹੋ ਗਿਆ ਖਾਰ ਜਿਹੀ 'ਚ ਪਾਣੀ ਪੈਂਦੇ ਨੂੰ, ਹਜੇ ਵਿੱਚ ਇੱਕ ਚੂਹੀ ਜਿਹੀ ਨਿਕਲੀ ਐ ਚੋਂ। ਤੂੰ ਹੋ ਉੱਥੋਂ ਜਾ ਕੇ ਵੀ ਤੇਰਾ ਬੰਨੇ ਤੋਂ ਸਿਰੇ ਮੁੜਿਆ, ਹਜੇ ਵੀ ਪਾਣੀ ਜਾਈ ਜਾਂਦਾ ਉਹਦੇ ਵਿੱਚ। ਉੱਥੇ ਖੱਡ ਆ, ਉਹਦੇ ਹੇਠਾਂ ਹੀ ਜਾਈ ਜਾਂਦਾ। ਨਿੱਕੇ ਨਿੱਕੇ ਦੋ ਚੂਹੀਆਂ ਜਿਹੀਆਂ ਨਿਕਲ ਆਈਆਂ, ਹਜੇ ਵੀ ਜਾਂਦਾ ਪਾਣੀ ਥੱਲੇ। ਚੂਹੇ ਦੀ ਖੱਡ ਆ, ਜਾਈ ਜਾਣ ਦੇ, ਪਤਾ ਨਹੀਂ ਕਿੱਧਰਲੇ ਪਾਸੇ, ਇੱਧਰ ਆਊਗਾ ਕਿ ਥੱਲੇ ਹੀ ਜਾਂਦਾ। ਜਾਣ ਦੇ ਥੱਲੇ, ਪਤਾ ਲੱਗ ਜੂਗਾ। ਚੱਲ, ਚੂਹੀਆਂ ਨੇ ਤਾਂ ਬਾਹਰ ਨਿਕਲ, ਨਿੱਕੇ ਨਿੱਕੇ ਚੂਹੀਆਂ ਇਹਦੇ ਵਿੱਚ ਵੜ ਜਾਣੀਆਂ ਨੇ ਥੱਲੇ ਆ।
ਚੱਲ ਕਰ ਲੈ ਕੰਮ, ਆ ਜਾ, ਕੋਈ ਨਹੀਂ। ਮੈਂ ਘਰੇ ਜਾ ਕੇ ਆਉਣਾ, ਨਾਲੇ ਚਾਹ ਚੂ ਲੈ ਕੇ ਆਉਣਾ। ਜਦੋਂ ਆਹ ਕਿਆਰਾ ਭਰ ਗਿਆ ਨਾ, ਪਹਿਲਾਂ ਪੂਰਾ ਭਰ ਲੈਣ ਦੇ ਇਹਨੂੰ। ਜਦੋਂ ਇਹ ਭਰ ਗਿਆ, ਇੱਕ ਤਾਂ ਇੱਥੋਂ ਕੁ ਖੋਲ੍ਹ ਦੀਂ ਵਿਚਾਲੇ ਜਿੱਥੋਂ ਜਾਣੀ ਤੈਨੂੰ ਲੱਗਦਾ ਵੀ ਪਾਣੀ ਮੰਨ ਲਾ ਪੂਰਾ ਪੂਰਾ ਭਰ ਕੇ ਆਵੇ ਇੱਧਰ ਨੂੰ, ਇੱਕ ਜਗ੍ਹਾ ਤੋਂ ਐਨ ਵਧੀਆ ਤਰੀਕੇ ਨਾਲ ਖੋਲ੍ਹ ਦੀਂ ਤੇ ਚਾਹੇ ਵਿਚਾਲੇ ਨੂੰ ਖੋਲ੍ਹ ਦੀਂ ਇੱਥੋਂ ਕਿਤੋਂ। ਫੇਰ ਜਿਹੜਾ ਆਪਣਾ ਉਹ ਰਹਿੰਦਾ ਪਰਲਾ, ਉਹ ਜਦੋਂ ਆਹ ਕਿਆਰਾ ਭਰ ਜੂਗਾ ਉਦੋਂ ਖੋਲ੍ਹਣਾ ਉਹਨੂੰ, ਠੀਕ ਆ ਨਾ? ਅੱਵਲ ਤੇਰੇ ਆਹ ਕਿਆਰਾ ਭਰ ਮੁੜ ਆਉਣਾ ਮੈਂ। ਆ ਕਰਕੇ ਬੰਨਾ ਕਰ ਲਾ ਤੂੰ, ਮੈਂ ਆਉਣਾ ਘੰਟੇ ਕੁ ਤੱਕ, ਅੱਧੇ ਪੌਣੇ ਘੰਟਾ ਚਾਹ ਚੂ ਲੈ ਕੇ। ਪਿਛਲੇ ਸਾਲ ਨਾ ਆਪਾਂ ਕਰੀ ਸੀ ਆ ਜਿਹੜੀ ਅਵਕੀਰਾ, ਆਪਾਂ ਕਰੀ ਸੀ ਉੱਤਮ ਦੀ, ਗੁੱਲੀ ਡੰਡੇ ਤੋਂ ਕਣਕ ਬੀਜ ਕੇ 48 ਘੰਟੇ, 72 ਘੰਟੇ ਜਿਹੜੀ ਅੰਦਰ ਅੰਦਰ ਕਰਦੇ ਹੁੰਦੇ ਆ। ਐਤਕੀਂ ਮੇਰੇ ਹਿਸਾਬ ਨਾਲ ਸਾਡਾ ਅੱਧਾ ਪਿੰਡ ਕਰ ਰਿਹਾ। ਕਈ ਬੰਦੇ ਹੁਣ ਪਿਛਲੇ ਸਾਲ ਮਹਿੰਗੀ ਪੈਂਦੀ ਸੀ, ਉਹ ਨਾਲ ਬੰਕਰ ਨਹੀਂ ਪਾਉਂਦੇ ਹੁੰਦੇ ਜਿਹੜਾ ਸਟੰਪ, ਉਹ ਜੁਗਾੜ ਪੈਂਦਾ ਮਹਿੰਗਾ। ਉਹ ਹੁਣ ਮੰਨ ਲਓ 850 ਦੇ ਅੱਟੇ ਸੱਟੇ ਤਾਂ ਕੱਲੀ ਅਵਕੀਰਾ ਹੀ ਪੈ ਜਾਂਦੀ ਆ, ਤੇ ਉਹ ਰਲਾ ਮਿਲਾ ਕੇ 1800-1900 ਨੂੰ ਕਿੱਲਾ ਪੈਂਦਾ ਜੇ ਬੰਕਰ ਨਾਲ ਪਾਉਂਦੇ ਆ। ਤੇ ਆਪਾਂ ਪਿਛਲੇ ਸਾਲ ਕੱਲੀ ਅਵਕੀਰਾ ਕਰੀ ਕਰਕੇ ਵਧੀਆ ਰਿਜ਼ਲਟ ਦਿੱਤਾ ਉਹਨੇ। ਐਤਕੀਂ ਹੁਣ ਹਰੇਕ ਬੰਦਾ ਮੰਨ ਕੇ ਚੱਲੋ ਜਿੰਨੇ ਕੁ ਨੇ ਹੁਣ ਤੱਕ ਕਣਕ ਬੀਜੀ ਆ, ਸਾਰਿਆਂ ਨੇ ਸਪਰੇਅ ਕਰਤੀ। ਤੇ ਆਹ ਲੰਬੜਦਾਰ ਵੀ ਲੱਗਿਆ ਹੋਇਆ, ਕਹਿੰਦਾ ਕਿੱਲੇ ਦੀਆਂ ਛੇ ਢੋਲੀਆਂ ਕਰਾਉਣੀਆਂ। ਮੈਂ ਕਿਹਾ ਘੱਟੋ ਘੱਟ ਅੱਠ ਤੋਂ ਨੌ ਢੋਲੀਆਂ ਹੋਣੀਆਂ ਚਾਹੀਦੀਆਂ, ਫੇਰ ਕੰਮ ਕਰਦੀ ਆ। ਪੰਜ ਛੇ ਢੋਲੀਆਂ ਨਾਲ ਕੀ ਹੁੰਦਾ, ਧਰਤੀ ਗਿੱਲੀ ਹੋਣੀ ਚਾਹੀਦੀ ਆ ਘੱਟੋ ਘੱਟ ਨਾ। ਤੇ ਲੱਗੇ ਹੋਏ ਨੇ ਤਿੰਨ ਬੰਦੇ, ਕਹਿੰਦਾ 10 ਲਵਾ ਦਈਏ। ਮੈਂ ਕਿਹਾ ਲਵਾ ਦੇ, 10 ਤਾਂ ਵਾਧੂ ਆ, 10 ਨਾਲੇ ਉਹ ਆ, ਧਰਤੀ ਗਿੱਲੀ ਹੋਣੀ ਚਾਹੀਦੀ ਹੈ। ਕੱਟ ਵਾਲੇ ਨਿਊਜ਼ਲ ਨਾਲ ਕਰੇ, ਲੱਗਿਆ ਹੋਇਆ ਹੁਣ ਫੁਹਾਰ ਵਾਲੇ ਦੂਜੇ ਨਾਲ, ਜਿਹੜਾ ਉਹ ਸਿੱਧਾ ਆਪਾਂ ਫਸਲ ਤੇ ਕਰਦੇ ਹੁੰਦੇ ਜਿਹਦੇ ਨਾਲ ਫੁਹਾਰ ਜਿਹੀ ਬਣਾ ਕੇ। ਇਹਨੂੰ ਚਾਹੀਦੀ ਹੈ ਕੱਟ ਵਾਲੀ ਵੀ ਜਿੱਥੇ ਫਾਂਟ 'ਚ ਤੁਰੇ ਜਾਂਦੇ ਆ, ਐਨ ਗਿੱਲਾ ਕਰਦਾ ਜਾਵੇ ਹੇਠਾਂ, ਫੇਰ ਸਹੀ ਰਹਿੰਦਾ ਕੰਮ। ਰਿਜ਼ਲਟ ਬਹੁਤ ਸੋਹਣਾ ਇਹਦਾ। ਉਹ ਆਉਂਦੇ ਆ ਬੰਦੇ ਲੰਬੜਦਾਰ ਦੇ ਜਿਹੜੇ ਸਪਰੇਅ ਵਾਲੇ ਆ, ਤਿੰਨੇ ਬੰਦੇ ਲਾਈਨ 'ਚ। ਹੁਣ ਇਹਨਾਂ ਕੋਲ ਕੱਟ ਵਾਲੀ ਨਿਊਜ਼ਲ ਹੋਣੀ ਨਹੀਂ। ਜੇ ਮੈਂ ਜਾ ਕੇ ਕਹਿ ਤਾ ਲੰਬੜਦਾਰ ਨੇ ਮੈਨੂੰ ਕੱਟ ਵਾਲੀ ਨਿਊਜ਼ਲ ਨਾ ਕਰ, ਉਹਨੇ ਇਹਨਾਂ ਨੂੰ ਕਹਿਣਾ ਕੱਟ ਆ, ਇਹਨਾਂ ਨੇ ਹੁਣ ਲਿਆਉਣ ਦਾ ਚੱਕਰ ਪੈਣਾ। ਹੁਣ ਕਿਹੜਾ ਇੱਥੇ ਹੀ ਰਹਿੰਦੇ ਨੇ, ਘੱਟੋ ਘੱਟ ਹੁਣ ਕਿਲੋ 1.5 ਕਿਲੋਮੀਟਰ ਗਾਂਹ ਜਾ ਕੇ ਲਿਆਉਣੀ ਪੈਣੀ ਆ। ਚਲੋ ਆਪੇ ਪਤਾ ਹੀ ਆ ਸਭ ਨੂੰ ਹਨਾ। ਆਪਾਂ ਵੀ ਗੱਡੀ ਕੱਢ ਲਈ ਦਿਹਾੜੀ ਵਾਲੀ ਤੇ ਚੱਲਦੇ ਆ ਹੁਣ ਘਰ ਨੂੰ। ਕੱਲ੍ਹ ਵੀ ਇਹਦੇ ਤੇ ਗਏ, ਕੱਲ੍ਹ ਵੀ ਜਨਰੇਟਰ ਚਲਾਇਆ ਸੀ। ਇੱਕ ਚੀਜ਼ ਦਾ ਵੀ ਬੜਾ ਮੈਂ ਹੈਰਾਨੀ ਵਾਲੀ ਗੱਲ ਆ ਤੁਹਾਨੂੰ ਕਿ ਹੱਸੇਗਾ ਬੰਦਾ ਨਾ ਸੁਣ ਕੇ ਕੀ ਕਹਿੰਦਾ। ਮੈਨੂੰ ਕੱਲ੍ਹ ਪੰਜ ਸੱਤ ਬੰਦੇ ਟੱਕਰੇ ਸਾਈਕਲ ਤੇ ਜਾਂਦੇ ਨੂੰ। ਜਿਹੜਾ ਵੀ ਬੰਦਾ ਟੱਕਰਦਾ, "ਉਹ ਤੂੰ ਸਾਈਕਲ ਤੇ, ਓ ਹੋ ਹੋ ਹੋ, ਅੱਜ ਬਈ ਸੂਰਜ ਕਿੱਧਰੋਂ ਚੜ੍ਹਿਆ?" ਇਹ ਕੰਮ ਆ। ਮੈਂ ਕਿਹਾ ਯਾਰ ਹੱਦ ਹੋ ਗਈ, ਅਸੀਂ ਬੰਦੇ ਨਹੀਂ, ਅਸੀਂ ਸਾਈਕਲ ਨਹੀਂ ਚਲਾ ਸਕਦੇ? ਇਹ ਚ ਦੱਸ ਕਿਹੜੀ ਗੱਲ ਆ? ਨਹੀਂ ਨਹੀਂ, ਤੂੰ ਸਾਈਕਲ ਤੇ ਕਿਵੇਂ? ਉਹ ਚੜ੍ਹਾਈ ਆ ਗਈ, ਖੜ੍ਹ ਜਾਓ, ਪਹਿਲਾਂ ਚੜ੍ਹਾਈ ਚੜ੍ਹ ਜਾਈਏ, ਟਰੈਕਟਰ ਕੋ ਹੋ ਕੇ ਜਾਣਾ। ਨਹੀਂ ਕਹਿੰਦੇ ਯਾਰ ਵੀ ਤੈਨੂੰ ਸਾਈਕਲ ਤੇ ਪਹਿਲੀ ਵਾਰ ਦੇਖਿਆ। ਹੁਣ ਚੱਲਦੇ ਆਂ ਘਰ ਨੂੰ ਮਿੱਤਰੋ, ਫਿਰ ਆ ਕੇ ਕਰਦੇ ਆਂ, ਚਾਹ ਚੂ ਲਿਆਈਏ ਬੰਦੇ ਦੀ। ਟਰੈਕਟਰ ਕੋ ਮੈਂ ਕਿਹਾ ਗੇੜਾ ਕੱਢ ਲਈਏ ਇੱਕ ਵਾਰੀ, ਫਿਰ ਚੱਲੀਏ। ਮਿਲਦੇ ਆਂ ਸ਼ਾਮਾਂ ਨੂੰ, ਚਾਹ ਲਿਆਈਏ।
ਘਰ ਨੂੰ 4 ਵਜੇ ਗਏ ਸੀ, ਹੁਣ ਆਇਆ ਮੁੜ ਕੇ, 5:45 ਦਾ ਸਮਾਂ ਹੋ ਗਿਆ। ਗੱਡੀ ਤੇ ਜੌਂਗੇ ਤੇ ਸੀ ਭਾਈ ਇਹਦੇ ਤੇ। ਜਨਰੇਟਰ ਚੱਲਦਾ। ਜਿਹੜੀਆਂ ਗੱਡੀਆਂ ਖੜ੍ਹੀਆਂ ਨੇ, ਇਹ ਦੋ ਖੜ੍ਹੀਆਂ ਚਿੱਟੇ ਦੇ ਸ਼ਿਕਾਰੀਆਂ ਦੀਆਂ। ਇਹ ਚਿੱਟਾ ਪੀਊ ਮਹਿਕਮਾ ਇਹ। ਬੜੇ ਦੂਰੋਂ ਦੂਰੋਂ ਆਉਂਦੇ ਆ ਲੋਕ ਚਿੱਟਾ ਪੀਣ ਬਈ, ਸਮਝੋਂ ਬਾਹਰ ਆ ਕੰਮ। ਉਹ ਚੱਲਦਾ ਜਨਰੇਟਰ, ਇੱਕ ਕਿਆਰਾ ਤਾਂ ਭਰ ਗਿਆ ਸੀ, ਦੂਜਾ ਵੀ ਅੱਧਾ ਹੋ ਗਿਆ ਸੀ। ਮੈਨੂੰ ਫੋਨ ਆਇਆ ਸੀ ਬੰਦੇ ਦਾ ਆਪਣੇ ਦਾ, ਕਹਿੰਦਾ ਸਰਦਾਰ ਨੇੜੇ ਲੱਗ ਗਿਆ ਕੰਮ। ਮੈਂ ਕਿਹਾ ਕੋਈ ਨਹੀਂ, ਤੂੰ ਨੱਕਾ ਉਹਦੇ ਵਿੱਚੋਂ ਹੀ ਲਾ ਦੇ ਜਾਨੂੰ ਮੈਂ ਆ ਗਿਆ। ਉਹ ਭਾਈ ਚੜ੍ਹਾਈ, ਓ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼। ਅੱਗੇ ਆ ਡੰਡੀ ਜਿਹੀ ਬਹੁਤ ਖਰਾਬ ਸੀ, ਇਹ ਵੀ ਆਪਾਂ ਰੋਟਾਵੇਟਰ ਨਾਲ ਵਾਹ ਕੇ ਚੌੜਾ ਕਰਤਾ ਰਸਤਾ ਪੂਰਾ ਘੈਂਟ ਵਾਲਾ। ਗੱਡੀ ਵਧੀਆ ਲੰਘਦੀ ਕਰਤੀ ਇਹਦੇ ਤੇ। ਸੱਜਣੋ, ਕਰਤੀ ਮੋਟਰ ਬੰਦ। ਮਾੜਾ ਮੋਟਾ ਲੀਕ ਹੁੰਦਾ ਹੋਣਾ ਕਿਤੇ ਇੱਥੇ। ਹੁਣ ਫਤਿਹ ਹੋ ਗਿਆ ਕੰਮ। ਹੁਣ ਆਪਣਾ ਊਂ ਤਾਂ ਵੈਸੇ ਆਪਾਂ ਮੋਟਰ ਤੋਂ ਪੈਪ ਲਾ ਕੇ ਲਿਆਉਂਦੇ ਹੁੰਦੇ ਆਹ ਵਾਲੇ ਖੇਤ ਨੂੰ। ਐਤਕੀਂ ਹੁਣ ਪੈਪ ਵਾਲਾ ਕੰਮ ਨਹੀਂ ਕਰਨਾ, ਇਹੀ ਆ ਹੋਰ ਖਾ ਜੂ 1000-1500 ਦਾ ਤੇਲ। ਇਹਨੂੰ ਇੱਕ ਵਾਰੀ ਹੁਣ ਜਨਰੇਟਰ ਨਾਲ ਹੀ ਭਰ ਦਾਂਗੇ ਇੱਥੋਂ ਇਸੇ ਮੋਟਰ ਤੋਂ। ਉਸ ਤੋਂ ਬਾਅਦ ਫਿਰ ਗਾਹਾਂ ਜਦੋਂ ਕਣਕ ਬੀਜੀ ਦਾ ਪਾਣੀ ਲਾਉਣਾ, ਆਪਾਂ ਉਧਰੋਂ ਲਾਇਆ ਕਰਨਾ। ਵੈਸੇ ਤਾਂ ਆਪਾਂ ਬਹੁਤ ਘੱਟ ਰਾਜ਼ੀ ਹੁੰਦੇ ਆ ਤੇਲ ਫੂਕ ਕੇ ਭਰਾਵਾ, ਮੇਨ ਜਿਹੀ ਗੱਲ ਆ। ਐਤਕੀਂ ਮਜਬੂਰੀ ਸੀ ਤਾਂ ਕਰਕੇ ਚਲਾਉਣਾ ਪੈ ਗਿਆ। ਹੁਣ ਮੈਂ ਕਿਹਾ ਜਿੱਥੇ ਇੰਨਾ ਦਾ ਕਰਤਾ, ਉੱਥੇ ਹੋਰ 3 ਘੰਟੇ ਹੋਰ ਲੱਗ ਜਾਣਗੇ, 3, 3.5 ਘੰਟੇ ਚ ਭਰ ਜਾਂਦਾ ਹੁੰਦਾ ਇਹ। ਚਲੋ ਠੀਕ ਆ ਮਿੱਤਰ, ਚੱਲੀਏ ਘਰਾਂ ਨੂੰ ਹੁਣ। ਹੁਣ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਵਿਆਹ। ਕੱਲ੍ਹ ਨੂੰ ਹੈਗਾ ਭੋਗ ਤੇ ਜਾਗੋ, ਪਰਸੋਂ ਨੂੰ ਆ ਵਿਆਹ ਦੋਹਤੀ ਦਾ ਆਪਣੀ ਦਾ। ਆਏਂ ਆਉਂਦੇ ਆ ਵੀ ਨਾਨਕੇ, ਨਾਨਕਿਆਂ ਦੀ ਹੋਣੀ ਆ, ਢੋਲੀ ਨਾਲ ਸਵਾਗਤ ਕਰਤਾ। ਤੇ ਥੋੜ੍ਹੇ ਕੁ ਨਾਨਕੇ ਉਹ ਚਲੇ ਗਏ ਸੀ, ਵੈਸੇ ਦੀਂਹਦੇ ਹੋਣੇ ਧੁੰਦਲੇ ਧੁੰਦਲੇ। ਐਸ ਕੁ ਵੇਲੇ ਊਂ ਵੀ ਪੈਗ ਲੱਗ ਜਾਂਦਾ, ਧੁੰਦਲਾ ਦਿਖਣ ਲੱਗ ਜਾਂਦਾ, ਪਹਿਲਾਂ ਹੀ ਧੁੰਦਲੇ ਦਿਖਣ ਲੱਗ ਗਏ ਸਨ ਤਾਂ ਉਹ। ਤੇ ਆਏ ਹੋਏ ਰਿਸ਼ਤੇਦਾਰੀ 'ਚ ਵਿਆਹ, ਤੇ ਇਸ ਕਰਕੇ ਤੁਹਾਨੂੰ ਬਾਹਰ ਨਿਕਲ ਕੇ ਦਿਖਾਉਂਦੇ ਆ, ਜਾਂ ਹਨੇਰਾ ਨਾ ਹੋਵੇ ਬਸ ਇੰਨਾ ਕੁ।
ਉਹ ਨਾਨਕੇ ਦੇ ਕੁੜੀਆਂ ਉੱਚੀਆਂ ਤੇ ਲੰਬੀਆਂ, ਨਾਨਕੇ ਦੇ ਕੁੜੀਆਂ ਉੱਚੀਆਂ ਤੇ ਲੰਬੀਆਂ।
ਲੈ ਵੀ ਸੱਜਣੋ, ਰੌਣੀ ਦਾ ਆਪਣਾ ਨਿਬੜ ਗਿਆ, ਇੱਕ ਕਿਆਰਾ ਰਹਿ ਗਿਆ। ਮੈਂ 2-3 ਦਿਨ ਚ ਵਿਆਹ ਚ ਬਿਜੀ ਸੀਗਾ, ਹੁਣ ਆਇਆ ਸੀ ਦੇਖਣ, ਮੈਂ ਕਿਹਾ ਘਰੇ ਆਈਏ ਚੈੱਕ ਕਰੀਏ। ਤਾਂ ਮੋਟਰ ਬੰਦ ਕਰ ਗਿਆ ਮੈਨੂੰ ਲੱਗਦਾ ਦਿਹਾੜੀਆ। ਹਾਂ, ਸੁੱਚ ਬੰਦ ਆ, ਨੱਕਾ ਖੋਲ੍ਹ ਦਿੰਨੇ ਆ ਇੰਨੇ ਕੁ ਨਾਲ। ਆਹ ਦੇਖੋ ਕਿਆਰਾ ਭਰਿਆ ਖੜਾ ਨਾ ਪੂਰਾ, ਇੰਨੇ ਕੁ ਨਾਲ ਆਪਣਾ ਕੰਮ ਸਰਦਾ ਹੋ ਜਾਊਗਾ। ਇੱਧਰ ਪਾਣੀ ਆਇਆ ਹੋਇਆ ਬਾਹਰ, ਖਾਲ 'ਚ ਜਾਂਦਾ, ਆਪਾਂ ਇਹਨੂੰ ਇੱਥੋਂ ਕੱਢ ਛੱਡਦੇ ਆਂ, ਥੋੜਾ ਜਿਹਾ ਸੌਖਾ ਹੋ ਜੂ। ਪਾਣੀ ਭਾਗ ਕੇ ਜਾਊ ਇਧਰ, ਉਧਰ ਸੇ ਜਾਊ ਉਧਰ। ਇੱਧਰ ਭੇਜੀਏ ਕਿ ਉਧਰ ਭੇਜੀਏ, ਜਿੱਥੋਂ ਸੌਖਾ ਨਿਕਲ ਜੇ। ਇੱਧਰੋਂ ਖੋਲ੍ਹਤਾ ਬਈ, ਮੈਂ ਕਿਹਾ ਕਿਆਰਾ ਛੋਟਾ ਹੈ, ਦੋਏ ਇਕੱਠੇ ਬੀਜੇ ਜਾਣਗੇ, ਕਿ ਇਹ ਚੋਂ ਪਾਣੀ ਮੁੜ ਕੇ ਨਿਕਲਣਾ ਨਹੀਂ। ਉਧਰ ਖਾਲ ਵੱਧ ਤੋੜਨਾ ਪੈ ਜਾਣਾ ਸੀ ਆਪਾਂ ਨੂੰ ਥੋੜਾ ਜਿਹਾ। ਮੈਂ ਕਿਹਾ ਕਾਹਨੂੰ ਖਰਾਬ ਕਰਨਾ ਇੱਧਰ, ਨਹੀਂ ਤਾਂ ਆਪਾਂ ਇਹ 'ਚ ਖੋਲ੍ਹ ਦੇਣਾ ਸੀ। ਖਾਲ ਬਾਹਲਾ ਵੱਢਣਾ ਪੈਣਾ ਤੇ ਗੜਬੜ ਹੋ ਜਾਊਗੀ।